ਪੰਜਾਬ ਵਿੱਚ ਵੱਡੀ ਪੱਧਰ ਤੇ ਤਬਾਹੀ ਹੋਈ ਔਰ ਬਹੁਤ ਸਾਰੇ ਲੋਕ ਬੇਕਰ ਹੋ ਗਏ ਬਹੁਤ ਸਾਰੇ ਲੋਕਾਂ ਦੀ ਜ਼ਮੀਨ ਰੁੜ ਗਈ ਬਹੁਤ ਸਾਰੇ ਲੋਕਾਂ ਦੀ ਫਸਲ ਤਬਾਹ ਹੋ ਗਈ ਕਿਸਾਨ ਮਾਰਿਆ ਗਿਆ ਪਸ਼ੂ ਧਨ ਬਰਬਾਦ ਹੋ ਗਿਆ ਔਰ ਗਰੀਬਾਂ ਦੇ ਘਰ ਟੁੱਟ ਗਏ ਉਹਨੂੰ ਲੈ ਕੇ 26 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੁਨਰਵਾਸ ਰੈਜ਼ੋਲੂਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੱਮਾ ਜੀ ਦੀ ਸਰਕਾਰ ਵੱਲੋਂ ਪੇਸ਼ ਹੋਇਆ ਔਰ ਲੰਬਾ ਸਮਾਂ ਉਹਦੇ ਉੱਤੇ ਚਰਚਾ ਹੋਈ ਔਰ ਅੱਜ ਵੀ ਉਹੀ ਚਰਚਾ ਜਿਹੜੀ ਕੰਟੀਨਿਊ ਰਹੂਗੀ ਅੱਜ ਦੂਜੇ ਦਿਨ ਵੀ ਉਸੇ ਪੰਨਰਵਾਸਤੇ ਉੱਤੇ ਚਰਚਾ ਹੋਊਗੀ ਪਰ ਲੇਕਿਨ ਅਫਸੋਸ ਪਹਿਲੇ ਦਿਨ ਜਦੋਂ ਭਾਰਤੀ ਜਨਤਾ ਪਾਰਟੀ ਆਈ ਔਰ ਘੰਟਾ ਦੋ ਘੰਟੇ ਉਹਨਾਂ ਦੇ ਮੈਂਬਰ ਸਹਿਬਾਨ ਉਹਨਾਂ ਦੋ ਮੈਂਬਰ ਨੇ ਪੰਜਾਬ ਵਿਧਾਨ ਸਭਾ ਚੁਣੇ ਹੋਏ ਘੰਟਾ ਦੋ ਘੰਟੇ ਬੈਠਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਪਰਦਾ ਫਾਸ਼ ਹੋ ਗਿਆ ਸਾਡੇ ਬਾਰੇ ਅੰਕੜੇ ਵਿਧਾਨ ਸਭਾ ਚ ਆ ਗਏ ਕਿ ਅਸੀਂ 1600 ਕਰੋੜ ਰੁਪਏ ਦਾ ਜਮਲਾ ਪੰਜਾਬ ਦੇ ਲੋਕਾਂ ਦਾ ਖੇਡਿਆ ਅਸੀਂ 1 ਕਰੋੜ ਵੀ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਔਰ ਉਸ ਬਾਅਦ ਉਹ ਹੌਲੀ ਹੌਲੀ ਪੰਜਾਬ ਵਿਧਾਨ ਸਭਾ ਚੋਂ ਖਿਸਕ ਗਏ ਕਿਸੇ ਵੀ ਮੁੱਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਚੁਣੇ ਹੋਏ ਇਸ ਪਵਿੱਤਰ ਸਦਨ ਦੇ ਅੰਦਰ ਇੱਕ ਵੀ ਗੱਲ 26 ਤਰੀਕ ਨੂੰ ਰੱਖੀ ਬਲਕਿ ਮੈਂ ਸਮਝਦਾ ਕਿਉਂਕਿ ਜਦੋਂ ਕੋਈ ਵਿਅਕਤੀ ਚੁਣ ਕੇ ਆਉਂਦਾਗਾ ਉਹ ਆਪਣੇ ਇਲਾਕੇ ਦੀ ਗੱਲ ਕਰਦਾਗਾ ਪੰਜਾਬ ਦੀ ਗੱਲ ਕਰਦਾਗਾ ਪਰ ਅਫਸੋਸ ਭਾਰਤੀ ਜਨਤਾ ਪਾਰਟੀ ਨੇ ਇੱਕ ਵੀ ਮੁੱਦੇ ਉੱਤੇ ਗੱਲ ਪੰਜਾਬ ਵਿਧਾਨ ਸਭਾ ਚ ਨਹੀਂ ਰੱਖੀ ਬਲਕਿ ਕਿਸ ਅੱਗੇ ਵਿਧਾਨ ਸਭਾ ਤੋਂ ਚਲੇ ਗਏ ਮਾਨਜੋਗ ਸਪੀਕਰ ਸਾਹਿਬ ਨੇ ਉਹਨਾਂ ਨੂੰ ਮਾਨਜੋਗ ਸਪੀਕਰ ਸਾਹਿਬ ਨੇ ਟਾਈਮ ਅਲੋਟ ਕੀਤਾ ਕਿ ਤੁਹਾਡੇ ਲਈ ਐਸ ਪਰ ਦਾ ਜਿਹੜਾ ਪਾਲਿਸੀ ਆ ਉਹਦੇ ਤਹਿਤ ਤੁਹਾਡੇ ਐਡਮੈਂਟ ਬਣਦੇ ਨੇ ਤੁਸੀਂ ਇਸ ਮੁੱਦੇ ਤੇ ਬੋਲਣਾਗਾ ਇਹ ਸਾਰੀ ਗੱਲ ਸੁਣਨ ਤੋਂ ਬਾਅਦ ਉਹ ਚਲੇ ਗਏ ਅੱਜ ਦੂਸਰਾ ਦਿਨ ਆਗਾ ਅੱਜ ਫੇਰ ਮੈਨੂੰ ਪਤਾ ਲੱਗਿਆ ਕਿ ਆਪਣੇ ਦਫ਼ਤਰ ਦੇ ਅੰਦਰ ਮੌਕ ਸੈਸ਼ਨ ਕਰ ਰਹੇ ਨੇ ਕਿ ਡੈਮੋਕ੍ਰੇਸੀ ਦਾ ਮਜ਼ਾਕ ਭਾਰਤੀ ਜਨਤਾ ਪਾਰਟੀ ਉਡਾ ਰਹੀ ਆ ਇੱਕ ਚੁਣੀ ਹੋਈ ਵਿਧਾਨ ਸਭਾ ਚ ਜਿਸ ਵਿਧਾਨ ਸਭਾ ਦੇ ਅੰਦਰ ਉਹਨਾਂ ਨੂੰ ਚੁਣ ਕੇ ਭੇਜਿਆਗਾ ਉਸ ਵਿਧਾਨ ਸਭਾ ਚ ਆਉਣ ਦੀ ਬਜਾਏ ਉਹ ਆਪਣੀ ਪਾਰਟੀ ਦਫ਼ਤਰ ਚ ਬੈਠੇ ਲਗੇ ਉਹ ਇੱਕ ਆਪਣੀ ਸੰਵਧਾਨਕ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਆਪਣੀ ਪਾਰਟੀ ਦੀ ਜ਼ਿੰਮੇਵਾਰੀ ਦਿਮਾ ਰਹੇ ਨੇ ਔਰ ਮੈਂ ਸਮਝਦਾ ਆਪਣੇ ਦੋ ਹਲਕਿਆਂ ਦੀ ਤੋਹੀਨ ਕਰ ਰਹੇ ਨੇ ਜਿੱਥੋਂ ਚੁਣ ਕੇ ਆਏ ਨੇ ਪਠਾਨਕੋਟ ਦੀ ਮੁਕੇਰੀਆਂ ਦੀ ਉਹਨਾਂ ਹਲਕਿਆਂ ਦੀ ਤੋਹੀਨ ਕਰ ਰਹੇ ਨੇ ਉਹਨਾਂ ਲੋਕਾਂ ਦੀ ਤੋਹੀਨ ਕਰ ਕਰ ਰਹੇ ਨੇ ਜਿਹਨਾਂ ਹਲਕੇ ਤੋਂ ਚੁਣ ਕੇ ਆਏ ਨੇ ਕਿਉਂਕਿ ਉਹਨਾਂ ਨੂੰ ਅਸੀਂ ਟਾਈਮ ਦੇਨੇ ਆ ਕੇ ਆਓ ਬੈਠੋ ਆ ਕੇ ਸਾਡੇ ਨਾਲ ਗੱਲ ਕਰੋ ਜਿਸ ਮਰਜੀ ਮੁੱਦੇ ਤੇ ਬੋਲੋ ਪਰ ਲੇਕਿਨ ਅਫਸੋਸ ਅੱਜ ਭਾਰਤੀ ਜਨਤਾ ਪਾਰਟੀ ਮੌਕ ਸੈਸ਼ਨ ਕਰ ਰਹੀ ਆ ਔਰ ਪੰਜਾਬ ਦੇ ਦੇਸ਼ ਦੇ ਲੋਕਤੰਤਰ ਦਾ ਮਜ਼ਾਕ ਉਡਾ ਰਹੀ ਆ ਜਦ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਬਕਾਇਦਾ ਟਾਈਮ ਅਲਾਟ ਕਰਦੇ ਆ ਬੋਲਣ ਦਾ ਮੌਕਾ ਪ੍ਰਦਾਨ ਕਰਦੇ ਆ ਉਹ ਆਪਣੀ ਗੱਲ ਰੱਖਦੇ ਨੇ ਉਹਨਾਂ ਗੱਲਾਂ ਦਾ ਜਵਾਬ ਸਾਡੇ ਚੁੜੇ ਹੋਏ ਨਮਾਇਦੇ ਸਾਡੇ ਮਨਿਸਟਰ ਸਾਹਿਬਾਨ ਸਾਡੇ ਐਮਐਲਏ ਸਾਹਿਬਾਨ ਸਾਡੇ ਮੰਤਰੀ ਸਾਹਿਬ ਦਿੰਦੇ ਨੇ ਪਰ ਲੇਕਿਨ ਸਚਾਈ ਸੁਣਨ ਤੋਂ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੱਜ ਚੁੱਕੀ ਆ ਅ ਸੈਸ਼ਨ ਚ ਨਾ ਆਉਣਾ ਔਰ ਬਾਹਰ ਬੈਠ ਕੇ ਮੌਕ ਸੈਸ਼ਨ ਲਾਉਣਾ ਇਸ ਗੱਲ ਦਾ ਪ੍ਰਤੀਕ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੈਸ਼ਨ ਦੇ ਅੰਦਰ ਸੱਚਾਈ ਦਾ ਸਾਹਮਣਾ ਨਹੀਂ ਕਰ ਸਕਦੀ ਸੱਚ ਨੂੰ ਸੁਣ ਨਹੀਂ ਸਕਦੀ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਰੇ ਦੇਸ਼ੰਦਰ ਮਸ਼ਹੂਰ ਆ ਕਿ ਇੱਕ ਜੁਮਲਾ ਪਾਰਟੀ ਆ ਇੱਕ ਝੂਠੀ ਪਾਰਟੀ ਆ 1600 ਕਰੋੜ ਰੁਪਏ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬੋਨਸ ਕਰਕੇ ਹੜਾ ਦੇ ਲਈ ਜਿਹੜਾ ਕਿ ਬਹੁਤ ਹੀ ਛੋਟੀ ਜੀ ਅਮਾਉਂਟ ਆ ਅਸੀਂ ਮੰਗਿਆ 20000 ਕਰੋੜ ਸੀ ਕਰਕੇ 1600 ਕਰੋੜ ਰੁਪਇਆ ਉਹਦੇ ਤੋਂ ਵੀ ਫੁੱਟੀ ਕਾਉਡੀ ਜਿਹੜੀ ਆ ਉਹ ਸਾਡੇ ਹਿੱਸੇ ਨਹੀਂ ਆਈ ਸੋ ਅੱਜ ਉਸ ਨੂੰ ਲੈ ਕੇ ਦੁਬਾਰਾ ਸਦਨ ਦੇ ਅੰਦਰ ਚਰਚਾ ਕਰਾਂਗੇ ਇਸ ਤੋਂ ਬਿਨਾ ਕੁਝ ਬਿੱਲ ਜਿਹੜੇ ਨੇਗੇ ਉਹ ਅੱਜ ਪੰਜਾਬ ਵਿਧਾਨ ਸਭਾ ਦੇ ਅੰਦਰ ਰੱਖੇ ਜਾਣੇ ਨੇਗੇ ਦਾ ਸੀਡਸ ਸੀਡਸ ਬਿੱਲ ਜਿਹੜਾ ਪੰਜਾਬ ਸੀਡ ਬਿੱਲ 2025 ਜਿਹੜਾ ਉਹ ਵੀ ਪੰਜਾਬ ਵਿਧਾਨ ਸਭਾ ਚ ਰੱਖਿਆ ਜਾਊਗਾ ਇਸ ਤੋਂ ਬਿਨਾ ਦਾ ਪੰਜਾਬ ਰਾਈਟ ਟੂ ਬਿਜ਼ਨਸ રાઇટ ટુ બિઝનેસ એમેન્ડમેન્ટ એક્ટ 225 ਜਿਹੜਾ ਉਹ ਵੀ ਪੰਜਾਬ ਵਿਧਾਨ ਸਭਾ ਚ ਰੱਖਿਆ ਜਾਊਗਾ ਇਸ ਤੋਂ ਬਿਨਾ ਪੰਜਾਬ ਗੁਰਦਨ ਸਰਵਿਸਸ ਟੈਕਸ ਪੰਜਾਬ ਗੁਰਦਨ ਸਰਵਿਸਸ ਟੈਕਸ 225 ਉਹ ਵੀ ਪੰਜਾਬ ਦੀ ਵਿਧਾਨ ਸਭਾ ਦੇ ਪਠਲ ਤੇ ਰੱਖਿਆ ਜਾਊਗਾ ਇਸ ਤੋਂ ਬਿਨਾ ਦਾ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਐਮੈਂਡਮੈਂਟ ਬਿਲ 225 ਇਹ ਵੀ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਜਾਊਗਾ ਦਾ ਪੰਜਾਬ ਕੋਆਪਰੇਟਿਵ ਸੁਸਾਇਟੀ ਐਮੈਂਡਮੈਂਟ ਬਿਲ 225 ਇਹ ਵੀ ਪੰਜਾਬ ਦੀ ਵਿਧਾਨ ਸਭਾ 'ਚ ਰੱਖਿਆ ਜਾਊਗਾ ਇਸ ਤੋਂ ਬਿਨਾ ਦਾ ਪੰਜਾਬ ਟਾਊਨ ਇੰਪਰੂਵਮੈਂਟ ਟੈਸਟ ਇਹ ਬਿੱਲ ਜਿਹੜਾ ਉਹ ਵੀ ਪੰਜਾਬ ਵਿਧਾਨ ਸਭਾ 'ਚ ਰੱਖਿਆ ਜਾਊਗਾ ਸਾਰੇ ਬਿੱਲ ਜਿਹੜੇ ਦੇਗੇ ਅੱਜ ਪੰਜਾਬ ਦੀ ਵਿਧਾਨ ਸਭਾ ਚ ਆਉਣਗੇ ਔਰ ਇਨ ਚਰਚਾ ਹੋਊਗੀ ਔਰ ਪੰਜਾਬ ਦੀ ਬਿਹਤਰੀ ਦੇ ਲਈ ਲੋਕਾਂ ਦੀ ਬਿਹਤਰੀ ਦੇ ਲਈ ਸਾਰੇ ਜਿਹੜਾ ਹੈਗਾ ਪਾਸ ਕਰ ਲਗੇ ਉਹਨਾਂ ਨੂੰ ਮਾਨਜੋਗ ਸਾਡੇ ਸਪੀਕਰ ਸਾਹਿਬ ਨੇ ਚੁਣੇ ਹੋਏ ਹਾਊਸ ਦੇ ਸਪੀਕਰ ਸਾਹਿਬ ਨੇ ਟਾਈਮ ਅਲਾਟ ਕੀਤਾ ਤੁਹਾਡੇ ਕੈਮਰਿਆਂ ਨੇ ਟਾਈਮ ਕੈਚ ਕੀਤਾ ਔਰ ਬਕਾਇਦਾ ਬੋਲਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਇਸੇ 10 ਮਿੰਟ ਆਉਂਦੇ ਨੇ ਕਿ ਭਾਰਤੀ ਜਨਤਾ ਪਾਰਟੀ 10 ਮਿੰਟਾਂ ਚ ਆਪਣੀ ਗੱਲ ਰੱਖੇ ਸੋ ਆਪਣੀ ਗੱਲ ਰੱਖਣ ਦੀ ਬਜਾਏ ਲੋਕਤੰਤਰ ਦਾ ਮਜ਼ਾਕ ਉਡਾ ਕੇ ਭੱਜੇ ਨੇਗੇ ਸੋ ਮੈਂ ਸਮਝਦਾ ਉਹ ਅੱਜ ਵੀ ਇਸ ਵਿਧਾਨ ਸਭਾ ਦੇ ਪਕੌੜੇ ਨੇਗੇ ਆ ਗਿਆ ਜਾਣਗੇ ਦੇਖੋ ਸਪਸ਼ਟਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਪੈਸਾ ਕੇਂਦਰ ਸਰਕਾਰ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੀ ਔਰ ਬਹਾਨੇ ਲੱਭ ਰਹੀ ਆ ਔਰ ਬਿਲਕੁਲ ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਇਕਨੋਮੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਆਰਥਿਕਤਾ ਨੂੰ ਤੋੜਨਾ ਚਾਹੁੰਦੀ ਆ ਇਹੀ ਕਾਰਨਾਂ ਕਿ ਹੜਾ ਵਰਗੀ ਭਿਆਨਕ ਸਥਿਤੀ ਦੇ ਅੰਦਰ ਵੀ ਉਹਨਾਂ ਨੇ ਪੰਜਾਬ ਦੀ ਬਾਹ ਨਹੀਂ ਫੜੀ ਪਰ ਲੇਕਿਨ ਪੰਜਾਬ ਯਕੀਨ ਦਿਵਾਉਂਦਾ ਦੇਸ਼ ਨੂੰ ਪੰਜਾਬ ਯਕੀਨ ਦਿਵਾਉਂਦਾ ਦੇਸ਼ ਵਾਸੀਆਂ ਨੂੰ ਕਿ ਅਸੀਂ ਦੇਸ਼ ਦੇ ਨਾਲ ਇੱਕ ਠੋਕੇ ਖੜਾਂਗੇ ਜਿਹੜੀ ਮਰਜ਼ੀ ਲੜਾਈ 62 ਦੀ ਲੜਾਈ 63 ਦੀ ਲੜਾਈ 975 ਦੀ ਲੜਾਈ 225 ਦੀ ਲੜਾਈ ਪੰਜਾਬ ਨੇ ਇੱਕ ਠੋਕੇ ਆਪਣੀ ਛਾਤੀ ਤੇ ਗੋਲੀਆਂ ਲੱਗੀਆਂ ਪੰਜਾਬ ਦੇ ਸਹਿੰਦਾ ਰਹੂਗਾ ਪਰ ਦੇਸ਼ ਨੂੰ ਪਿੱਠ ਤੇ ਦਿਖਾਵਾਂਗੇ ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਔਖੇ ਸਮੇਂ ਤੇ